tarn taran ਦੇ ਹਲਕਾ ਪੱਟੀ ਦੇ ਵਿੱਚ ਆਪਸੀ ਰੰਜਿਸ਼ ਦੇ ਚੱਲਦਿਆਂ ਇੱਕ ਵੱਡਾ ਕਾਂਡ ਹੋਇਆ ਹੈ। ਦਰਅਸਲ ਅ, ਬਨਵਾਲੀਪੁਰ ਹੈ ਔਰ ਕਹਿੰਦੇ ਆਪਸੀ ਰੰਜਿਸ਼ ਸੀਗੀ ਇੱਥੇ ਦੋ ਮੁੰਡਿਆਂ ਦੀ ਤੇ ਮੁੰਡੇ ਨੇ ਮੁੰਡਾ ਘੇਰਿਆ ਤੇ ਉਸ ਤੋਂ ਬਾਅਦ ਉਹਨੂੰ ਗੋਲੀ ਮਾਰੀ ਤੇ ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਗੋਲੀ ਮਾਰ ਲਈ। ਪਰ ਜਿਹੜਾ ਮੁੰਡਾ ਜਿਹਦੇ ਗੋਲੀ ਉਹਨੇ ਮਾਰੀ ਹੈ, ਉਹ ਉਹ ਜ਼ੇਰੇ ਇਲਾਜ ਹੈ ਕਿਉਂਕਿ ਉਹ ਠੀਕ ਹੈ, ਜਿਉਂਦਾ ਆ, ਪਰ ਉਹ ਆਪਣੇ ਆਪ ਉਹਦੀ ਮੌਤ ਜਿਹੜੀ ਹੈ ਮੁੰਡੇ ਦੀ ਅ, ਜਿਹੜੇ ਅ, ਉੱਥੇ ਹੀ ਹੋ ਗਈ, ਯਾਨੀ ਕਿ ਆਪਣੀ ਖੁਦਕਸ਼ੀ ਕਰ ਲਈ। ਔਰ ਫਿਲਹਾਲ ਦੂਸਰੇ ਦੀ ਪਹਿਚਾਣ ਜਿਹੜੀ ਹਰਪਾਲ ਸਿੰਘ ਹੋਈ ਹੈ। ਹਰਪਾਲ ਸਿੰਘ ਨੂੰ ਜ਼ੇਰੇ ਇਲਾਜ amritsar ਦੇ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਮਰਨ ਵਾਲੇ ਵਿਅਕਤੀ ਦੀ ਅ, ਜਿਹੜੀ ਪਛਾਣ ਆ ਝੰਡੇਰ ਮਹਾਂਪੁਰਖਾ ਵਾਸੀ ਸਿਮਰਨਜੀਤ ਹੋਈ ਹੈ, ਜਿਹਦੀ ਅਸੀਂ ਤਸਵੀਰ ਵੀ ਲਾ ਰੱਖੀ ਹੈ। ਔਰ ਕਹਿੰਦੇ ਆ ਵੀ ਪਹਿਲਾਂ ਇਹਨੇ ਹਰਪਾਲ ਨੂੰ ਗੋਲੀ ਮਾਰੀ, ਫਿਰ ਉਸ ਤੋਂ ਬਾਅਦ ਇਹਨੇ ਆਪਣੇ ਆਪ ਦੇ ਉੱਤੇ ਗੋਲੀ ਮਾਰ ਲਈ। ਸੋ ਫਿਲਹਾਲ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਜਿਹੜਾ ਆ ਅ, ਅ, ਉਹ ਤ- ਤੁਹਾਡੇ ਨਾਲ ਵੀ ਕਿਵੇਂ ਇਹ ਸਭ ਕੁਝ ਹੋਇਆ ਆ। ਪਹਿਲਾਂ ਉਹਨੂੰ ਗੋਲੀ ਮਾਰੀ ਹਰਪਾਲ ਨੂੰ ਤੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਲਈ। ਹਰਪਾਲ ਜਿਉਂਦਾ ਰਹਿ ਗਿਆ, ਉਹ ਜ਼ਖਮੀ ਹੈ, ਉਹਨੂੰ ਅ, ਜਿਹੜਾ amritsar ਦੇ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਆ ਔਰ ਇਸ ਦੀ ਮੌਤ ਹੋ ਗਈ ਆ। ਔਰ ਇਹ ਕਿਤੇ ਨਾ ਕਿਤੇ ਨਿੱਜੀ ਰੰਜਿਸ਼ ਦਾ ਹਿੱਸਾ ਆ ਵੀ ਨਿੱਜੀ ਰੰਜਿਸ਼ ਦੇ ਕਰਕੇ ਇਹ ਸਭ ਕੁਝ ਹੋਇਆ। tarn taran ਏਰੀਆ ਆ, ਪਿੰਡ ਪੈਂਦਾ ਆ ਇਹ ਅ, ਬਨਵਾਲੀਪੁਰ, ਜਿੱਥੇ ਇਹ ਪੂਰੀ ਘਟਨਾ ਵਾਪਰੀ ਆ। ਔਰ ਆਪ ਦੀਆਂ ਜਿਹੜੀਆਂ ਰੰਜਿਸ਼ਾਂ ਨੇ ਉਹਨਾਂ ਦੇ ਚੱਲਦੇ ਇਸ ਮੁੰਡੇ ਨੇ ਪਹਿਲਾਂ ਹਰਪਾਲ ਨੂੰ ਗੋਲੀ ਮਾਰੀ, ਉਸ ਤੋਂ ਬਾਅਦ ਆਪਣੇ ਆਪ ਦੇ ਨੇ ਗੋਲੀ ਮਾਰੀ। ਅ, ਪਰ ਅ, ਕਿਸਮਤ ਦੇਖੋ, ਹਰਪਾਲ ਜਿਹਨੂੰ ਇਹਨੇ ਗੋਲੀ ਮਾਰੀ, ਇਹਨੂੰ ਲੱਗਿਆ ਸ਼ਾਇਦ ਉਹ ਮਰ ਗਿਆ ਜਾਂ ਡਰ ਨਾਲ ਇਹਨੇ ਆਪਣੇ ਆਪ ਨੂੰ ਖੁ- ਗੋਲੀ ਮਾਰ ਲਈ ਜਾਂ ਕੋਈ ਕਾਰਨ ਸੀਗਾ ਖੁਦਕੁਸ਼ੀ ਕਰਨ ਦਾ, ਤੇ ਉਹ ਇਹ ਜਿਹੜਾ ਆ ਮੁੰਡਾ ਉਹ ਮਰ ਜਾਂਦਾ ਉਸੇ ਥਾਂ ਤੇ। ਹਰਪਾਲ ਜਿਹੜਾ ਆ ਉਹ ਜ਼ਖਮੀ ਹੁੰਦਾ ਤੇ ਉਸ ਨੂੰ ਪ- ਅ, amritsar ਦੇ ਨਿੱਜੀ ਹਸਪਤਾਲ ਭਰਤੀ ਕਰਾਇਆ ਗਿਆ ਆ। ਸੋ ਫਿਲਹਾਲ ਇਹ ਬਹੁਤ ਵੱਡੀ ਗੱਲ ਹੈ ਕਿ ਕਿਵੇਂ ਅ, ਜਿਹੜੀਆਂ ਨਿੱਜੀ ਰੰਜਿਸ਼ਾਂ ਨੇ ਉਹ ਮਰਨ ਮਰਾਉਣ ਤੱਕ, ਗੋਲੀ ਚਲਾਉਣ ਤੱਕ ਪਹੁੰਚ ਜਾਂਦੀਆਂ ਨੇ। ਪੰਜਾਬ ਦੇ ਵਿੱਚ ਦੁਬਾਰਾ ਤੋਂ ਆਪਾਂ ਕਹਿੰਦੇ ਆ ਕਿ ਲਾਅ ਐਂਡ ਆਰਡਰ ਬੜਾ ਵਿਗੜ ਚੁੱਕਾ, ਕਿਉਂਕਿ ਅ, ਲੜਾਈਆਂ ਪੜਾਈਆਂ ਹਰ ਜਗ੍ਹਾ ਤੇ ਹੁੰਦੀਆਂ, ਪਰ ਅੱਜ ਕੱਲ ਗੋਲੀਆਂ ਚੱਲ ਰਹੀਆਂ ਨੇ ਔਰ ਗੋਲੀਆਂ ਦਾ ਪਤਾ ਹੀ ਨਹੀਂ ਲੱਗਦਾ ਕਿਸ ਤਰੀਕੇ ਕਦੋਂ ਤੇ ਕਿੱਦਾਂ ਲੱਗਦੀਆਂ ਨੇ। ਫਿਲਹਾਲ ਇਹ ਬਹੁਤ ਵੱਡੀ ਖਬਰ ਪੱਟੀ ਏਰੀਆ ਦੀ ਹੈ, tarn taran ਤੋਂ ਨਾਲ ਪੱਟੀ ਏਰੀਆ ਪੈਂਦਾ। ਉੱਥੇ ਮੁੰਡੇ ਨੇ ਪਹਿਲਾਂ ਦੂਸਰੇ ਮੁੰਡੇ ਨੂੰ ਗੋਲੀ ਮਾਰੀ ਤੇ ਫਿਰ ਆਪਣੇ ਆਪ ਨੂੰ ਗੋਲੀ ਮਾਰ ਰਹੀ ਆ, ਪਰ ਜਿਹਨੂੰ ਪਹਿਲਾਂ ਗੋਲੀ ਮਾਰੀ ਆ ਉਹ ਜ਼ੇਰੇ ਇਲਾਜ ਹੈ, ਅ, ਪੱਟ- amritsar ਦੇ ਹਸਪਤਾਲ ਜਿਹੜਾ ਆ ਉਹ ਦਾਖਲ ਹੈ। ਸਾਡੀ ਪੁਲਿਸ ਵਾਲਿਆਂ ਨਾਲ ਵੀ ਗੱਲਬਾਤ ਹੋਈ ਹੈ, ਸੁਣਾਉਂਦੇ ਆ ਤੁਹਾਨੂੰ।
ਇਹ ਦਰਅਸਲ ਮਾਮਲਾ ਇਸ ਤਰ੍ਹਾਂ, ਹਰਪਾਲ ਸਿੰਘ ਤੇ ਸਿਮਰਜੀਤ ਸਿੰਘ ਜੋ ਦੋਨੇ ਦੋਸਤ ਸੀ ਤੇ ਰਾਤ ਨੂੰ ਕਿਤੇ ਹਰਪਾਲ ਸਿੰਘ ਦੇ ਘਰੇ ਗਏ ਜਦੋਂ ਤੇ ਹਰਪਾਲ ਸਿੰਘ ਦੇ ਨੇ ਗੋਲੀਆਂ ਮਾਰੀਆਂ। ਉਹ ਗੋਲੀਆਂ ਲੱਗਣ ਤੋਂ ਬਾਅਦ ਚ ਉਸ ਤੋਂ ਬਾਅਦ ਚ ਇਹਨੇ ਆਪਣੇ ਆਪ ਵੀ ਗੋਲੀਆਂ ਮਾਰ ਲਈ ਤੇ ਉੱਥੇ ਮੌਕੇ ਤੇ ਡੈਥ ਹੋ ਗਈ।
ਕੀ ਕਾਰਵਾਈ ਕੀਤੀ ਹੈ?
ਇਹਦੀ ਜੋ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ, ਉਹਦੇ ਮੁਤਾਬਕ ਪਰਚਾ ਦਰਜ ਕੀਤਾ ਗਿਆ ਵਾ।
ਇਹਦੀ ਘਰ ਦੇ ਕੋਈ ਵਜ੍ਹਾ ਰੰਜਿਸ਼ ਦੱਸੀ?
ਨਹੀਂ, ਹਜੇ ਕੋਈ ਨਹੀਂ ਆਈ, ਉਹ ਆ ਜਾਏਗਾ ਤਫਤੀਸ਼ ਜਿਹੜੀਆਂ ਸਾਹਮਣੇ ਗੱਲਾਂ ਆਉਣਗੀਆਂ ਉਹਦੇ ਮੁਤਾਬਕ ਕੀਤੀ ਜਾਏਗੀ ਜੋ ਕਾਰਵਾਈ ਬਣਦੀ ਕੀਤੀ ਜਾਏਗੀ। ਇਹ ਦਰਅਸਲ ਮਾਮਲਾ ਇਸ ਤਰ੍ਹਾਂ, ਹਰਪਾਲ ਸਿੰਘ ਤੇ ਸਿਮਰਜੀਤ ਸਿੰਘ ਜੋ ਦੋਨੇ ਦੋਸਤ ਸੀ ਤੇ ਰਾਤ ਨੂੰ ਕਿਤੇ ਹਰਪਾਲ ਸਿੰਘ ਦੇ ਘਰੇ ਗਏ ਜਦੋਂ ਤੇ ਹਰਪਾਲ ਸਿੰਘ ਦੇ ਨੇ ਗੋਲੀਆਂ ਮਾਰੀਆਂ। ਉਹ ਗੋਲੀਆਂ ਲੱਗਣ ਤੋਂ ਬਾਅਦ ਚ ਉਸ ਤੋਂ ਬਾਅਦ ਚ ਇਹਨੇ ਆਪਣੇ ਆਪ ਵੀ ਗੋਲੀਆਂ ਮਾਰ ਲਈ ਤੇ ਉੱਥੇ ਮੌਕੇ ਤੇ ਡੈਥ ਹੋ ਗਈ।
ਕੀ ਕਾਰਵਾਈ ਕੀਤੀ ਹੈ?
ਇਹਦੀ ਜੋ ਕੋਈ ਕਾਨੂੰਨੀ ਕਾਰਵਾਈ ਬਣਦੀ ਹੈ, ਉਹਦੇ ਮੁਤਾਬਕ ਪਰਚਾ ਦਰਜ ਕੀਤਾ ਗਿਆ ਵਾ।
ਇਹਦੀ ਘਰ ਦੇ ਵੀ ਵਜ੍ਹਾ ਰੰਜਿਸ਼ ਦੱਸੀ?
ਨਹੀਂ, ਹਜੇ ਕੋਈ ਨਹੀਂ ਆਈ। ਉਹ ਆ ਜਾਏਗਾ ਗਾੜੀ ਤਫਤੀਸ਼, ਜਿਹੜੀਆਂ ਸਾਹਮਣੇ ਗੱਲਾਂ ਹੋਣਗੀਆਂ ਉਹਦੇ ਮੁਤਾਬਕ ਕੀਤੀ ਜਾਏਗੀ ਜੋ ਕਾਰਵਾਈ ਬਣਦੀ ਕੀਤੀ ਜਾਏਗੀ। ਇਹ ਦਰਅਸਲ ਮਾਮਲਾ।